ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਆਏ ਹੋਏ ਆ ਆਪਣੇ ਖੇਤ ਦੇ ਵਿੱਚ ਤੇ ਤੁਹਾਨੂੰ ਮੈਂ ਦਿਖਾਉਣਾ, ਅੱਜ ਆਪਾਂ ਲਾਈ ਸੀ ਐਸੇ ਮਹੀਨੇ ਦੇ ਵਿੱਚ, ਸਟਾਰਟਿੰਗ ਦੇ ਮਹੀਨਾ ਸ਼ੁਰੂ ਹੋਣ 'ਚ ਹੀ ਮੱਕੀ, ਖੀਰਾ ਤੇ ਟਿੰਡੋ ਦੀ ਖੇਤੀ ਕੀਤੀ ਆਪਾਂ। ਤੇ ਆਪਾਂ ਹੋਰ ਵੀ ਬਹੁਤ ਸਾਰੀਆਂ ਵੈਜੀਟੇਬਲ ਲਾ ਰਹੇ ਹਾਂ, ਉਗਾ ਰਹੇ ਹਾਂ ਤੇ ਇਹਨਾਂ ਦੀ ਆਪਾਂ ਕਰਦੇ ਹਾਂ ਖੇਤੀ। ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਈਏ ਖੀਰੇ ਦੀ ਤੇ ਮੱਕੀ ਦੀ ਖੇਤੀ ਕਿ ਕਿਵੇਂ ਆਪਾਂ ਖੀਰਾ ਮੱਕੀ ਦੇ ਨਾਲ ਲਾ ਕੇ ਆਪਾਂ ਖੀਰਾ ਉਗਾ ਸਕਦੇ ਹਾਂ ਤੇ ਖੀਰੇ ਦੀ ਖੇਤੀ ਕਰ ਸਕਦੇ ਹਾਂ। ਆਓ ਹੁਣ ਆਪਾਂ ਤੁਹਾਨੂੰ ਦਿਖਾਈਏ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆ ਆਪਾਂ ਖੀਰਾ ਲਾਇਆ ਹੋਇਆ, ਆ ਖੀਰੇ ਦੀ ਬੇਲ ਆ ਮਿੱਤਰੋ, ਤੇ ਆ ਹੈਗਾ ਮੱਕੀ ਦਾ ਟਾਂਡਾ, ਇੱਕ ਇੱਧਰ ਟਾਂਡਾ ਤੇ ਇੱਕ ਇੱਧਰ ਟਾਂਡਾ। ਇਸੇ ਤਰ੍ਹਾਂ ਹੀ ਆਪਾਂ ਸਾਰਾ ਹੀ ਖੇਤ ਇਸੇ ਤਰ੍ਹਾਂ ਹੀ ਲਾਇਆ ਵਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਹ ਖੀਰਿਆਂ ਦੀਆਂ ਬੇਲਾਂ ਮੱਕੀਆਂ ਦੇ ਟਾਂਡਿਆਂ ਦੇ ਨਾਲ ਲਾਈਆਂ ਨੇ ਕਿ ਆਪਾਂ ਇਹਨਾਂ ਨੂੰ ਛਾਂ ਕਰਕੇ ਮੱਕੀ ਪਹਿਲਾਂ ਹੋ ਜਾਂਦੀ ਹੈ ਛੇਤੀ ਤੇ ਖੀਰਾ ਹੌਲੀ ਹੌਲੀ ਤੁਰਦਾ ਵਾ। ਜਦੋਂ ਨੂੰ ਬੇਲਾਂ ਨੂੰ ਖੀਰਾ ਲੱਗਣਾ, ਉਦੋਂ ਨੂੰ ਛਾਵੇਂ ਹੀ ਖੀਰਾ ਠੰਡਕ ਦੇ ਨਾਲ ਹੀ ਹੋਣਾ। ਤੇ ਮੱਕੀ ਦੇ ਨਾਲ ਆਪਾਂ ਖੀਰਾ ਲਾਇਆ ਵਾ ਤੇ ਉਗਾਇਆ ਵਾ। ਜਿਵੇਂ ਮੱਕੀ ਵੱਡੀ ਹੋ ਜੂਗੀ ਤੇ ਖੀਰਾ ਥੱਲੇ ਤੁਰ ਪਊਗਾ ਤੇ ਖੀਰੇ ਲੱਗਣ ਲੱਗ ਜਾਣਗੇ ਬੇਲਾਂ ਨੂੰ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਇਹਨਾਂ ਦੇ ਵਿੱਚ ਬੈੱਡਾਂ ਦੇ, ਜੋ ਕਿ ਬੈੱਡ ਬਣਾ ਕੇ ਇਹਨਾਂ ਦੇ ਵਿੱਚ ਆਪਾਂ ਧਨੀਆ ਵੀ ਲਾਇਆ ਵਾ। ਚੁਟਕੀਆਂ ਦੇ ਨਾਲ ਧਨੀਆ ਲਾ ਕੇ ਆਪਾਂ ਉਗਾ ਲਿਆ। ਤੇ ਇੱਧਰ ਆਪਾਂ ਪਾਲਕ ਵੀ ਲਾ ਲਈ ਵਿੱਚੇ ਹੀ, ਕਿਉਂਕਿ ਆਪਣੇ ਕੋਲੇ ਬੈੱਡ ਬਚ ਗਏ ਸੀਗੇ। ਤੇ ਇਸੇ ਤਰ੍ਹਾਂ ਹੀ ਆਪਾਂ ਬੈੱਡਾਂ ਦੇ ਵਿੱਚ ਪਾਲਕ ਦੀ ਖੇਤੀ, ਮੱਕੀ ਦੀ ਖੇਤੀ, ਖੀਰੇ ਦੀ ਖੇਤੀ ਤੇ ਨਾਲ ਹੀ ਆਪਾਂ ਟਿੰਡੋ ਦੀ ਖੇਤੀ ਵੀ ਕੀਤੀ ਆ। ਟਿੰਡੋ ਦੀਆਂ ਬੇਲਾਂ ਵੀ ਮੱਕੀ ਵਾਲੇ ਬੈੱਡਾਂ 'ਤੇ ਹੀ ਲਾਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਟਿੰਡੋ ਦੀਆਂ ਵੇਲਾਂ ਨੇ। ਆ ਟਿੰਡੋ ਦੀਆਂ ਬੇਲਾਂ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਗਈਆਂ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਤੁਰ ਪਈਆਂ ਨੇ। ਮੱਕੀ ਵੀ ਤੁਰ ਪਈ ਆ, ਧਨੀਆ ਵੀ ਵਧੀਆ ਹੋ ਚੱਲਿਆ ਆਪਣਾ, ਪਾਲਕ ਵੀ ਵਧੀਆ ਹੋ ਚੱਲੀ ਤੇ ਆਪਾਂ ਖੀਰਾ ਵੀ ਵਧੀਆ ਤਰੀਕੇ ਦੇ ਨਾਲ ਤੋਰ ਲਿਆ। ਮੱਕੀ ਵੀ ਵਧੀਆ ਤੁਰ ਰਹੀ ਆ, ਖੀਰਾ ਵੀ ਵਧੀਆ ਤੁਰ ਪਿਆ ਵਾ। ਹਾਂਜੀ ਦੋਸਤੋ, ਜੇ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਐਸੇ ਤਰ੍ਹਾਂ ਹੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਆਪਣੇ ਚੈਨਲ ਨੂੰ ਅੱਗੇ ਤੋਂ ਅੱਗੇ ਹੋਰ ਵੀ ਵਧਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਾਂ ਹੋਰ ਵੀ ਨਵੇਂ ਤੋਂ ਨਵੇਂ ਵਲੌਗ ਪਾ ਸਕੀਏ। ਬਹੁਤ ਬਹੁਤ ਧੰਨਵਾਦ।